ਸੋ ਪੈਂਦਾ ਨਾ ਪੂਰਾ ਭੁਲੇਖਾ ਯੂਰਪ ਦਾ। ਸੋ ਇਸ ਟਾਈਮ ਆਪਾਂ ਓਲਡ Montreal ਦੀ ਚਰਚ ਦੇ ਸਾਹਮਣੇ ਖੜੇ ਆ। ਇਹ ਬਿਲਡਿੰਗਸ ਅੱਜ ਤੋਂ 350 ਸਾਲ ਪੁਰਾਣੀਆਂ ਬਿਲਡਿੰਗਸ ਆ, ਜਿਹੜੀਆਂ ਕਿ ਬਹੁਤ ਜ਼ਿਆਦੀਆਂ।
ਵਾਹ! ਤਾਂ ਜਿਹੜੇ ਟ੍ਰਿਪ ਦਾ ਸਾਨੂੰ ਬਹੁਤ ਟਾਈਮ ਤੋਂ ਇੰਤਜ਼ਾਰ ਸੀ ਨਾ, ਫਾਈਨਲੀ ਉਹ ਪੂਰਾ ਹੋਣ ਲੱਗਾ ਵਾ ਤੇ ਆਪਾਂ ਪੈਕਿੰਗ ਸ਼ੈਕਿੰਗ ਕਰ ਲਈ ਆ। ਆਪਾਂ ਚੱਲੇ ਆ Montreal ਤੇ ਤੁਸੀਂ ਵੀ ਸਾਰੇ ਸਾਡੇ ਨਾਲ ਬਣੇ ਰਹੋ, ਸਾਡਾ ਬਲੌਗ ਵੇਖੋ। ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ ਕਿ ਕਿੱਥੋਂ ਅਸੀਂ ਬੱਸ ਲੈਤੀ, ਕਿੱਥੋਂ ਟ੍ਰੇਨ ਲੈਤੀ ਤੇ ਕਿੱਥੋਂ ਆਪਾਂ ਕਿਵੇਂ ਕਿਵੇਂ ਜਾ ਸਕਦੇ ਆ। ਤਾਂ ਆਪਾਂ Montreal ਪਹੁੰਚ ਗਏ ਸੀ ਅਰਲੀ ਮਾਰਨਿੰਗ। ਉਸ ਤੋਂ ਬਾਅਦ ਸਭ ਤੋਂ ਪਹਿਲਾ ਸਟੈਪ ਹੁੰਦਾ ਕਿ ਆਪਾਂ ਕਿਤੇ ਵੀ ਟਰੈਵਲ ਕਰਨਾ ਤਾਂ ਸਾਨੂੰ ਡੇ ਪਾਸ ਚਾਹੀਦਾ, ਠੀਕ ਹੈ? ਤਾਂ ਆਪਾਂ ਇਹ ਡੇ ਪਾਸ ਬਾਏ ਕਰ ਲਿਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਕੁਝ ਫ੍ਰੈਂਚ ਚ ਲਿਖਿਆ। ਯਾਰ, ਸਾਡੇ ਲਈ ਤਾਂ ਬੜਾ ਔਖਾ ਹੈ ਸਾਰਾ ਕੁਝ ਪੜ੍ਹਨਾ ਤੇ ਇਹਨੂੰ ਸਮਝਣਾ।
ਈਵਨ ਸਸਤਾ, ਸਭ ਤੋਂ ਜ਼ਿਆਦਾ ਸਸਤਾ ਵੀ ਹੈ,
ਐਂਡ ਇਹ ਕਾਫੀ ਜ਼ਿਆਦਾ ਸਸਤਾ, ਸਿਰਫ $11 ਚ ਮਿਲ ਗਿਆ ਆਪਾਂ ਨੂੰ।
with taxes and everything.
And ਇਹ ਟ੍ਰੈਮ ਚ, ਇਹ ਬੱਸਿਸ ਚ, ਸਾਰੇ ਕਿਤੇ ਵੈਲਿਡ ਹੈਗਾ ਵਾ। ਸੋ let's go, ਆਪਾਂ ਚੈੱਕ ਕਰਦੇ ਹਾਂ ਸਾਰੀਆਂ ਚੀਜ਼ਾਂ।
ਸੋ ਲਓ ਜੀ, ਆਪਾਂ ਨਾ Montreal ਵਾਸਤੇ ਪਾਸ ਬਣਾ ਲਿਆ, ਜਿਹੜਾ ਕਿ 11 11 ਡਾਲਰ ਦਾ ਬਣਿਆ ਆ, ਇੱਥੋਂ ਬਣ ਜਾਂਦਾ, ਠੀਕ ਹੈ ਜੀ। ਤੇ ਤੁਸੀਂ ਇਸ ਕਾਰਡ ਦੇ ਨਾਲ ਸਾਰੇ ਪਾਸੇ ਯੂਜ਼ ਕਰ ਸਕਦੇ ਹੋ, ਮੈਟਰੋ, ਟ੍ਰੈਮ, ਠੀਕ ਹੈ, ਉਸ ਤੋਂ ਬਾਅਦ ਬੱਸ, ਸਾਰੇ ਪਾਸੇ ਤੁਸੀਂ ਯੂਜ਼ ਕਰ ਸਕਦੇ ਹੋ।
ਲੋ ਜੀ, ਸਾਡੀ ਮੈਟਰੋ ਆ ਗਈ ਆ, ਤਾਂ ਆਪਾਂ ਮੈਟਰੋ ਦੇ ਅੰਦਰ ਚੱਲੇ ਆ। ਤਾਂ let's see our first travel together.
ਸੋ ਲਓ ਜੀ, ਆਪਾਂ ਫਾਈਨਲੀ ਆਪਣਾ ਜਿਹੜਾ ਅਪਾਰਟਮੈਂਟ ਲਿਆ ਆ, ਆਪਾਂ ਪਹੁੰਚ ਗਏ ਆ ਤੇ ਸਸਤਾ ਮਿਲ ਗਿਆ, ਕੋਈ ਇੰਨਾ ਐਕਸਪੈਂਸਿਵ। ਓ ਯਾਰ, ਗੱਲਬਾਤ ਆ ਨਾ ਪ੍ਰਿਆ ਯਾਰ ਇਹਦੀ।
ਹਾਂ, ਦੇਖੋ ਕਿੰਨਾ ਸੋਹਣਾ ਲਿਵਿੰਗ ਏਰੀਆ ਵਾ, ਛੋਟਾ ਜਿਹਾ।
ਲੈ ਲੋਬੀ ਲਾਬੀ। ਅੱਛਾ, ਟੀਵੀ ਟੂਵੀ ਅਤੇ ਨੈਟਫਲਿਕਸ ਵੀ ਹੋਗੀ ਮੇਰੇ ਹਿਸਾਬ ਨਾਲ ਨਾ ਯਾਰ।
ਹਾਂ, ਨੈਟਫਲਿਕਸ ਵੀ ਹੈਗੀ ਹੈ ਇਹਦੇ ਵਿੱਚ, ਆਪਾਂ ਵੇਖ ਸਕਦੇ ਹਾਂ।
ਚਲੋ ਅੱਗੇ ਦੇਖਦੇ ਆ।
ਸ਼ਾਮੀ ਵੇਖਦੇ ਹਾਂ ਆਪਾਂ ਬੈਠ ਕੇ ਆਰਾਮ ਨਾਲ।
ਓ ਵਾਹ, ਇਹ ਤਾਂ ਭਾਜੀ ਪੂਰੀ ਗੱਲਬਾਤ ਸਿਰਾ।
ਕਿਚਨ ਏਰੀਆ ਵੀ ਕਿੱਡਾ ਸੋਹਣਾ ਵਾ, ਡਾਈਨਿੰਗ ਵੀ ਬਣਿਆ ਹੋਇਆ।
ਉਹ ਏਸੀ ਲਾਇਆ ਪਿਆ ਅੰਦਰ ਵੱਲ, ਪੂਰੀ ਗੱਲਬਾਤ ਆ।
ਵਾਓ!
ਤੇ ਰੂਮਸ ਆਪਣੇ, ਅੱਛਾ ਇਹ ਆਪਣੇ ਰੂਮਸ ਆ, ਇਹ ਆਪਣੇ ਰੂਮਸ ਹੈਗੇ ਨੇ ਤੇ ਇਹ ਵਾਸ਼ਰੂਮ ਆ, ਇਹ ਆਪਣੇ ਰੂਮਸ ਆ ਗਏ ਨਾ।
ਆਪਣਾ ਇੱਧਰ ਆਪਣਾ ਰੂਮ ਆ। ਹਾਂ, ਇਹ ਵਾਸ਼ਰੂਮ ਹੈ ਨਾਲ। ਯਾ,
ਹੁਣ ਆਪਾਂ ਇੱਥੋਂ ਲੋਕਲ ਬੱਸ ਲਵਾਂਗੇ ਤੇ let's see, ਇੱਥੇ ਦੀਆਂ ਲੋਕਲ ਬੱਸਾਂ ਥੋੜੀਆਂ ਇਦਾਂ ਦੀਆਂ।
ਯੈਸ, 195 ਨੰਬਰ ਆ ਰਹੀ ਆ।
195 will become, but that's is 106।
ਤੁਸੀਂ ਦੇਖੋ, ਸਾਰਾ ਕੁਝ ਫ੍ਰੈਂਚ 'ਚ ਚੱਲਦਾ ਇੱਥੇ, ਆਲ ਟੋਟਲ।
ਉੱਥੇ ਯਾਰ ਮਤਲਬ ਮੇਰਾ ਕਿਆ ਹੈ, ਇੱਥੇ ਜਿਹੜੇ ਬੰਦੇ ਨੂੰ ਫ੍ਰੈਂਚ ਨਹੀਂ ਨਾ ਆਉਂਦੀ, ਉਹਦਾ ਉੱਥੇ ਸਰਵਾਈਵ ਕਰਨਾ ਬਹੁਤ ਔਖਾ, ਬਹੁਤ ਜ਼ਿਆਦਾ।
ਔਖਾ ਹੀ ਆ। I am going to take the bus. So now we are going to Gurdwara Sahib ji. ਮੈਂ ਕਰ ਦਿੱਤਾ ਟੈਪ ਤੇ ਤੁਸੀਂ ਵੇਖ ਸਕਦੇ ਹੋ ਬੱਸਾਂ ਕਾਈਂਡ ਆਫ ਸਿਮਿਲਰ ਹੀ ਨੇ ਓਨਟਾਰੀਓ ਵਰਗੀਆਂ, ਤੇ ਮੈਂ ਸੋਚਿਆ ਦਿਨ ਦੀ ਸ਼ੁਰੂਆਤ ਤਾਂ ਉੱਥੋਂ ਹੀ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਆਪਾਂ ਆ ਗਏ ਗੁਰਦੁਆਰਾ ਸਾਹਿਬ, ਠੀਕ ਹੈ? ਇੱਥੋਂ ਦੇ ਬੜਾ ਫੇਮਸ ਗੁਰਦੁਆਰਾ ਸਾਹਿਬ ਆ, ਠੀਕ ਹੈ? ਵੈਸੇ ਤਾਂ ਸਾਰੇ ਗੁਰਦੁਆਰਾ ਸਾਹਿਬ ਵੀ ਬੜੇ ਸੋਹਣੇ ਹੁੰਦੇ ਆ, ਬਟ ਇਹ ਮੈਨੂੰ ਕਾਫੀ ਜ਼ਿਆਦਾ ਮਤਲਬ ਅਟਰੈਕਟਿਵ ਜਿਹਾ ਲੱਗ ਰਿਹਾ ਵਾ।
ਮਤਲਬ ਜਦੋਂ ਦੇ ਆਪਾਂ ਆਏ ਆ, ਆਪਣਾ ਇੱਕ ਡ੍ਰੀਮ ਸੀਗਾ ਕਿ ਯਾਰ ਆਪਾਂ ਲਾਈਕ Montreal ਦੇ ਗੁਰਦੁਆਰਾ ਸਾਹਿਬ ਜਾਣਾ ਮੱਥਾ ਟੇਕਣ, ਤੇ ਅੱਜ ਫਾਈਨਲੀ ਆਪਾਂ ਨੂੰ ਮੌਕਾ ਮਿਲ ਗਿਆ। ਬਾਬਾ ਜੀ ਦੀ ਮਿਹਰ ਨਾਲ ਬਾਬਾ ਜੀ ਨੇ ਬੁਲਾਵਾ ਦਿੱਤਾ ਕਿ ਆਪਾਂ ਆ ਗਏ ਆ।
ਤਾਂ ਆਪਾਂ ਸਿੱਧਾ ਮੱਥਾ ਟੇਕਣ ਤੋਂ ਬਾਅਦ ਮੈਟਰੋ ਲੈ ਕੇ ਓਲਡ ਪੋਰਟ Montreal ਆ ਗਏ ਆ, ਠੀਕ ਹੈ। ਇੱਥੋਂ ਦੀਆਂ ਜਿਹੜੀਆਂ ਬਿਲਡਿੰਗਸ ਆ, 300 350 ਸਾਲ ਪੁਰਾਣੀਆਂ, ਬਟ ਜਦੋਂ ਤੁਸੀਂ ਇਹਦਾ ਆਰਕੀਟੈਕਚਰ ਵੇਖੋਗੇ ਨਾ ਯਾਰ, ਤੁਹਾਨੂੰ ਲੱਗੂਗਾ ਇਹ ਬਿਲਡਿੰਗ ਸਿਰਫ 10-15 ਸਾਲ ਪੁਰਾਣੀਆਂ ਨੇ। ਇਹਨਾਂ ਦੀ ਮੇਨਟੇਨੈਂਸ ਇੰਨੀ ਵਧੀਆ ਤਰੀਕੇ ਨਾਲ ਇਹਨਾਂ ਨੇ।
ਅਰੇ ਭਾਈ ਸਾਹਿਬ ਯਾਰ, ਮਤਲਬ ਯਕੀਨ ਨਹੀਂ ਹੋ ਰਿਹਾ ਓਨੈਸਟਲੀ ਯਾਰ, ਇੰਨੀਆਂ ਸੋਹਣੀਆਂ ਬਿਲਡਿੰਗਸ ਯਾਰ। ਇੱਦਾਂ ਦੀਆਂ ਮੈਂ ਸਿਰਫ ਨਾ ਵੀਡੀਓਜ਼ ਲਾਈਕ ਨੈਟ ਵਗੈਰਾ ਤੇ ਦੇਖੀਆਂ ਸੀ ਯਾਰ। It's looks really ਯਾਰ, ਪੂਰਾ ਜਮਾ ਯੂਰਪ ਲੱਗਦਾ, ਮਤਲਬ ਫਰਾਂਸ ਵਗੈਰਾ ਲੱਗਦਾ ਜਿੰਨਾ ਕੁ ਮੈਂ ਅਜੇ ਤੱਕ ਸਰਚ ਕੀਤਾ। But right now we are not in France, we are not in Europe, we are just in Montreal, Canada.
Restaurant ਵੇਖੋ ਯਾਰ, ਰੈਸਟੋਰੈਂਟ ਵੇਖ ਕੇ ਬੰਦੇ ਦਾ ਦਿਲ ਕਰ ਜਾਂਦਾ ਕਿ ਯਾਰ ਕਿਤੇ ਮਤਲਬ ਮੈਂ ਕਿੱਥੇ ਆ ਗਿਆ, Canada ਤੋਂ ਬਾਹਰ ਹੀ ਆ ਗਿਆ, ਇਦਾਂ ਲੱਗਦਾ ਵਾ। ਮਤਲਬ ਇਦਾਂ ਫੀਲਿੰਗ ਆਂਦੀ ਡੈਨਮਾਰਕ ਨਾਰਵੇ ਵਾਲੀ, ਫੁੱਲ ਔਨ ਇਦਾਂ ਦੀ ਫੀਲਿੰਗ ਆਂਦੀ ਆ। ਜਿੰਨਾ ਲੋਕਾਂ ਨੇ ਡੈਨਮਾਰਕ, ਨਾਰਵੇ, Canada ਵਿੱਚ ਹੀ ਵੇਖਣਾ ਨਾ, ਆਈ ਸੁਜੈਸਟ ਤੁਹਾਨੂੰ Montreal ਜ਼ਰੂਰ ਆਉਣਾ ਚਾਹੀਦਾ ਵਾ। ਇੰਨੀ ਜ਼ਿਆਦਾ beautiful city I don't think so Canada ਵਿੱਚ ਹੋਰ ਹੈਗੀ ਆ। This is my favourite city and ਇਹ ਸਿਟੀ ਨੇ ਮੇਰਾ ਦਿਲ ਲੈ ਲਿਆ ਪ੍ਰੋਪਰਲੀ। ਯੈਸ, ਤੁਸੀਂ ਆ ਵੇਖੋ ਯਾਰ, ਇੰਨੀ ਬਿਊਟੀ ਆਪਾਂ ਨੂੰ ਕਿਤੇ ਮਿਲ ਸਕਦੀ ਹੈ ਯਾਰ। ਆਪਾਂ ਕਹਿੰਦੇ ਯੂਰਪ ਫੇਮਸ ਆ, ਯੂਰਪ ਫੇਮਸ ਆਪਣੀ ਬਿਊਟੀ ਲਈ, ਬਟ you can see ਮਤਲਬ ਆਲਮੋਸਟ ਮਤਲਬ ਇਹ ਤਾਂ ਯੂਰਪ ਨੂੰ ਵੀ ਕ੍ਰਾਸ ਕਰ ਦਿੰਦੀ ਆ ਆਪਣੀ ਬਿਊਟੀ 'ਚ ਯਾਰ। ਇਹ ਆਫਟਰ ਆਲ ਜਿਹੜਾ ਹੈਗਾ ਆਪਾਂ ਸਾਰਿਆਂ ਨੂੰ ਪਤਾ ਫਰਾਂਸ ਨੇ ਖੋਜ ਕੀਤੀ ਸੀ, ਤਾਂ ਆਬਵੀਅਸਲੀ ਫਰਾਂਸ ਨੇ ਮਾੜੀ ਖੋਜ ਤਾਂ ਕੀਤੀ ਨਹੀਂ ਹੋਣੀ, ਠੀਕ ਹੈ। ਹਜੇ ਤੁਸੀਂ ਮੇਰੇ ਬਲੌਗ 'ਚ ਬਣੇ ਰਹੋ, ਮੈਂ ਅੱਗੇ ਅੱਗੇ ਜਾ ਕੇ ਤੁਹਾਨੂੰ ਵਿਖਾਵਾਂਗੀ ਕਿ ਇੱਥੇ ਕੀ ਕੀ ਫੇਮਸ ਹੈ ਤੇ ਕੀ ਕੀ ਵੇਖਣ ਯੋਗ ਆ, ਠੀਕ ਹੈ ਨਾ। ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ, ਬਹੁਤ ਸਾਰੀ ਇਦਾਂ ਦੀਆਂ ਬਿਲਡਿੰਗਸ ਨੇ, ਬਹੁਤ ਸਾਰੇ ਇਦਾਂ ਦੇ ਮੋਨੂਮੈਂਟਸ ਨੇ।